ਹਾਂਜੀ ਰਾਜੂ ਭਾਈ, ਕੀ ਕਹਿਣਾ ਚਾਹੁੰਦੇ ਜਿਹੜੀ ਇਹ ਘਟਨਾ ਰਾਤੀ ਹੋਈ ਹੈ ਤੁਹਾਡੇ ਘਰ ਦੇ ਬਾਹਰ?
ਅਹ ਕੋਈ ਕਰੀਬ ਸਵਾ ਕੁ ਇੱਕ ਵਜੇ ਕੋਈ ਅਣਪਛਾਤੀ ਵਿਅਕਤੀ ਆਇਆ ਦੋ, ਉਹਨਾਂ ਨੇ ਮੇਰੇ ਘਰ ਤੇ ਫਾਇਰਿੰਗ ਕੀਤੀ ਆ। ਕਰੀਬ ਕੋਈ ਸਵਾ ਕੁ ਇੱਕ ਵਜੇ ਦਾ ਟਾਈਮ ਸੀ। ਮੇਰੀ ਵਾਈਫ ਨੇ ਸ਼ੀਸ਼ੇ 'ਚ ਦੇਖਿਆ ਵੀ ਦੋ ਬੰਦੇ ਜਿਹੜੇ ਫਾਇਰਿੰਗ ਕਰਦੇ, ਪਹਿਲਾਂ ਵੀ ਫਾਇਰਿੰਗ ਕੀਤੀ ਹੋਈ ਸੀਗਾ, ਪਤਾ ਨਹੀਂ ਗੋਲੀਆਂ ਗੋਲੀਆਂ ਜੋ ਪਟਾਕੇ ਪਟੂਕੇ ਚੱਲਦੇ ਆ। ਉਸ ਤੋਂ ਬਾਅਦ ਦੇਖਿਆ ਤੇ ਮੇਰੀ ਵਾਈਫ ਨੇ ਕਹਿੰਦੀ ਵੀ ਆਪਣੇ ਘਰ ਤੇ ਕੋਈ ਗੋਲੀਆਂ ਚੱਲ ਰਹੀਆਂ। ਇੱਕ ਵੱਜ ਕੇ ਪੰਦਰਾਂ ਮਿੰਟ ਤੇ ਮੈਂ ਡੀਐਸਪੀ ਫਗਵਾੜਾ ਜਿਹੜੇ ਆਪਣੇ ਆ ਭਾਰਤ ਭੂਸ਼ਣ ਜੀ, ਉਹਨਾਂ ਨੂੰ ਕਾਲ ਕੀਤੀ ਆ। ਪੰਜ ਤੋਂ ਸੱਤ ਮਿੰਟ 'ਚ ਪੁਲਿਸ ਆ ਗਈ ਆ। ਸੰਬੰਧਿਤ ਐਸਐਚਓ ਸਤਨਾਮਪੁਰਾ, ਸੰਬੰਧਿਤ ਐਸਐਚਓ ਆਪਣਾ ਸਦਰ ਜੀ, ਉਹਨਾਂ ਨੇ ਮੌਕਾ ਵਾਰਦਾਤ ਦੇਖ ਲਈ ਸੀ। ਹੁਣ ਉਹ ਕਹਿੰਦੇ ਵੀ ਜੋ ਵੀ ਬਣਦੀ ਕਾਰਵਾਈ ਕਰਾਂਗੇ।
ਕੀ ਕੋਈ ਕੈਮਰੇ ਵਗੈਰਾ ਵਿੱਚ ਆਏ ਜਾਂ ਕਿੰਨੇ ਵਿਅਕਤੀ ਸੀ ਤੇ ਮੂਲ ਵਗੈਰਾ ਲਪੇਟੇ ਸੀ?
ਦੋ ਜਣੇ ਆਏ ਆ, ਮੋਟਰਸਾਈਕਲ ਤੇ ਆਏ ਆ, ਮੂੰਹ ਲਪੇਟੇ ਸੀ ਉਹਨਾਂ ਦੇ।
ਹੂੰ
ਪਹਿਲਾਂ ਇੱਧਰ ਨੂੰ ਗਏ ਆ, ਰਸਤੇ ਲੰਘ ਕੇ ਫਿਰ ਆ ਕੇ ਮੋਟਰਸਾਈਕਲ ਉਹ ਪਿੱਛੇ ਲਾ ਕੇ ਆਏ ਆ, ਤੁਰ ਕੇ ਆਏ ਆ।
ਹੂੰ ਹੂੰ
ਉਹਨਾਂ ਨੇ ਫਾਇਰਿੰਗ ਕੀਤੀ, ਤੇਈ ਤੋਂ ਚੌਵੀ ਜਿਹੜੇ ਉਹਨਾਂ ਨੇ ਰੌਂਦ ਫਾਇਰ।
ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ?
ਕੋਈ ਨੁਕਸਾਨ ਨਹੀਂ ਹੋਇਆ, ਬਸ ਆ ਘਰ ਦਾ ਹੀ, ਬਾਕੀ ਹੋਰ ਕੋਈ ਏਦਾਂ ਦਾ ਨੁਕਸਾਨ ਨਹੀਂ ਹੋਇਆ ਕਿਸੇ ਨਾਲ ਹੈ ਹੀ ਨਹੀਂ ਮੇਰੀ ਤਾਂ।
ਕੀ ਲੱਗ ਰਿਹਾ ਰਾਜੂ ਭਾਈ, ਕੋਈ ਪੁਰਾਣੀ ਕੋਈ ਰੰਜਿਸ਼ ਆ ਤੁਹਾਡੀ, ਜਿਹਦਾ ਤੁਸੀਂ ਰਾਜਨੀਤੀ ਦੇ ਵਿੱਚੋਂ ਇੱਕ
ਮੈਂ ਤਾਂ ਕਦੀ ਤੁਹਾਨੂੰ ਪਤਾ ਹੀ ਹੱਸ ਕੇ ਹਰੇਕ ਨਾਲ ਵਰਤਦਾ, ਕੋਈ ਏਦਾਂ ਦਾ ਹੈ ਹੀ ਨਹੀਂ ਮੇਰਾ ਕਿਸੇ ਪੋਲੀਟੀਕਲ ਨਾਲ ਨਹੀਂ, ਕਿਸੇ ਯਾਰ ਦੋਸਤ ਨਾਲ ਨਹੀਂ, ਕਿਸੇ ਨਾਲ ਕਿਸੇ ਦੇ ਗਲਤ ਕੰਮ ਹੀ ਨਹੀਂ ਕੀਤਾ, ਕਿਸੇ ਦੇ ਕੰਮ ਹੀ ਆਏ ਹੋਵਾਂਗੇ।
ਹੂੰ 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 ਹੂੰ
ਐਡੀ ਵੱਡੀ ਵਾਰਦਾਤ ਹੋਈ ਹੈ, ਕੋਈ ਸਿਕਿਉਰਿਟੀ ਦੀ ਮੰਗ ਕਰੋਗੇ ਸਰਕਾਰ ਕੋਲੋਂ?
ਸਿਕਿਉਰਿਟੀ ਬਸ ਮੇਰਾ ਤਾਂ ਬਾਬਾ ਹੀ ਆ ਜੀ ਸਿਕਿਉਰਿਟੀ ਮੇਰੇ ਲਈ। ਮੈਂ ਪਹਿਲਾਂ ਵੀ ਕਦੀ ਰਿਵਾਲਵਰ ਨਹੀਂ ਲਿਆ, ਹਫ਼ਤੇ ਦੇ ਦੋ ਚਾਰ ਰਿਵਾਲਵਰ ਦਵਾਉਂਦਾ ਹੀ ਆ ਹਰੇਕ ਨੂੰ। ਮੈਂ ਕਦੀ ਰਿਵਾਲਵਰ ਹੀ ਨਹੀਂ ਲਿਆ, ਨਾ ਕੋਈ ਗਨ ਲਈ ਆ, ਮੇਰਾ ਤਾਂ ਬਸ ਉਹ ਮਾਲਕ ਹੀ ਆ ਬਸ।
ਮਤਲਬ ਹੁਣ ਐਡੀ ਵੱਡੀ ਘਟਨਾ ਹੋਣ ਤੋਂ ਬਾਅਦ ਸਿਕਿਉਰਿਟੀ ਨਹੀਂ ਲਓਗੇ, ਫਿਰ ਜਾਨ ਨੂੰ ਤੁਹਾਡੀ ਖਤਰਾ ਨਹੀਂ ਅੱਗੇ ਵੀ?
ਉਹ ਤਾਂ ਹੁਣ ਪ੍ਰਸ਼ਾਸਨ ਨੂੰ ਕਹੂੰਗਾ ਵੀ ਦੇਖੋ ਜਿੱਦਾਂ ਵੀ ਉਹ ਕਹੂਗੇ, ਜੇ ਸਿਕਿਉਰਿਟੀ ਦਾ ਹੋਊਗਾ ਤਾਂ ਲੈ ਲਾਂਗੇ, ਦੋ ਮੁਲਾਜ਼ਮਾਂ ਨੂੰ ਕਵਾਂਗੇ ਦਿਓ ਦੋ।
ਕੀ ਕਹਿ ਰਹੇ ਹੋ ਦੋਸ਼ੀਆਂ ਵਾਸਤੇ ਵੀ ਭਾਲ ਕਿੱਦਾਂ?
ਜੋ ਵੀ ਦੋਸ਼ੀ ਹੈ ਕਾਰਵਾਈ ਕੀਤੀ ਜਾਵੇ, ਜਲਦ ਤੋਂ ਜਲਦ ਫੜੇ ਜਾਣ, ਕਿਉਂਕਿ ਮੈਂ ਕਹਿੰਦਾ ਜਿੱਦਾਂ ਸਾਡੇ ਨਾਲ ਕਿਸੇ ਹੋਰ ਨਾਲ ਨਾ ਇਹ ਘਟਨਾ ਵਾਪਰੇ, ਕਿਸੇ ਦਾ ਨੁਕਸਾਨ ਨਾ ਹੋਵੇ, ਵੀ ਜਿਹੜੇ ਵੀ ਦੋਸ਼ੀ ਫੜੇ ਜਾਵੇ।
ਹਾਂਜੀ ਮੰਤਰੀ ਸਾਹਿਬ, ਤੁਸੀਂ ਅੱਜ ਫਗਵਾੜਾ ਵਿਖੇ ਆਏ ਆ, ਦਲਜੀਤ ਰਾਜੂ ਦੇ ਘਰ ਗੋਲੀਆਂ ਚੱਲੀਆਂ ਨੇ, ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਆਪਾਂ ਇਸ ਵੇਲੇ ਵਿਧਾਨ ਸਭਾ ਹਲਕਾ ਫਗਵਾੜਾ ਦੇ ਪਿੰਡ ਦਰਵੇਸ਼ ਦੇ ਵਿੱਚ ਸਾਡੀ ਪਾਰਟੀ ਦੇ ਬਹੁਤ ਹੀ ਸੀਨੀਅਰ ਆਗੂ ਸਰਦਾਰ ਦਲਜੀਤ ਸਿੰਘ ਰਾਜੂ ਜੀ, ਜਿਹੜੇ ਸਾਡੀ ਨਸ਼ਿਆਂ ਵਿਰੋਧੀ ਕੰਪੇਨ ਦੇ ਫਗਵਾੜੇ ਦੇ ਕੋਆਰਡੀਨੇਟਰ ਸੀਗੇ, ਉਹਨਾਂ ਤੇ ਅੱਜ ਮਨੇਰੇ ਜਿਹੜਾ ਇੱਕ ਸਵਾ ਇੱਕ ਵਜੇ ਉਹਨਾਂ ਦੇ ਘਰ ਤੇ ਫਾਇਰਿੰਗ ਕੀਤੀ ਹੈ ਕੁਝ ਬੰਦਿਆਂ ਨੇ। ਮੈਂ ਉਹਦੇ ਕਰਕੇ ਇਹਨਾਂ ਨੂੰ ਮਿਲਣ ਆਇਆ ਸੀਗਾ ਔਰ ਮੈਂ ਇਹਨਾਂ ਨੂੰ ਕਹਿਣ ਆਇਆ ਸੀਗਾ ਕਿ ਸਾਡੀ ਪਾਰਟੀ ਇਸ ਚੀਜ਼ ਨੂੰ ਪੰਜਾਬ ਦੇ ਵਿੱਚ ਬਿਲਕੁਲ ਬਰਦਾਸ਼ਤ ਨਹੀਂ ਕਰੂਗੀ। ਇਹ ਤਾਂ ਸਾਡੀ ਪਾਰਟੀ ਦੇ ਨੇ, ਇਹ ਤਾਂ ਸਾਡੀ ਪਾਰਟੀ ਦੇ ਆਗੂ ਨੇ। ਪੰਜਾਬ ਦੇ ਵਿੱਚ ਕਿਸੇ ਵੀ ਪੰਜਾਬੀ ਦੇ ਉੱਤੇ, ਪੰਜਾਬ ਦੇ ਕਿਸੇ ਵੀ ਨਿਵਾਸੀ ਦੇ ਉੱਤੇ ਜੇ ਕਿਸੇ ਨੇ ਇੱਦਾਂ ਦੀ ਕਾਰਵਾਈ ਕੀਤੀ, ਉਹ ਤਿਆਰ ਰਹਿਣ। ਸਾਡੀ ਪੁਲਿਸ ਫੋਰਸ ਬਿਲਕੁਲ ਹਰ ਤਰ੍ਹਾਂ ਦਾ ਜਵਾਬ ਦੇ ਰਹੀ ਹੈ ਔਰ ਸਾਡਾ ਤੈਅ ਹੈ ਕਿ ਇੱਦਾਂ ਦੇ ਜਿਹੜੇ ਗੈਂਗਸਟਰ ਨੇ, ਇੱਦਾਂ ਦੇ ਜਿਹੜੇ ਬਦਮਾਸ਼ ਨੇ, ਗੁੰਡੇ ਨੇ, ਇਹ ਜਾਂ ਤਾਂ ਸਲਾਖਾਂ ਦੇ ਪਿੱਛੇ ਚੱਲ ਜਾਣਗੇ ਤੇ ਜਾਂ ਫਿਰ ਮੁਕਾਬਲਿਆਂ 'ਚ ਢਹਿ ਢੇਰੀ ਹੋ ਜਾਣਗੇ। ਅਸੀਂ ਭੱਜਣ ਨਹੀਂ ਦਿੰਦੇ ਇਹਨਾਂ ਨੂੰ, ਭਾਵੇਂ ਜੋ ਮਰਜ਼ੀ ਹੋਵੇ। ਅਸੀਂ ਮਤਲਬ ਤੈਅ ਕੀਤਾ ਹੈ ਕਿ ਸਾਡੀ ਸਰਕਾਰ ਨਸ਼ਿਆਂ ਦੇ ਵਿਰੁੱਧ, ਸਾਡੀ ਸਰਕਾਰ ਪੰਜਾਬ ਨੂੰ ਗੈਂਗਸਟਰ ਮੁਕਤ ਅਸੀਂ ਕਰਨਾ ਚਾਹੁੰਦੇ ਹਾਂ। ਸਾਡੀ ਪਾਰਟੀ ਦੇ, ਸਾਡੀ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬੜਾ ਸਪਸ਼ਟ ਹੈ, ਇੱਥੇ ਵੀ ਸਪਸ਼ਟ ਹੈ। ਸਵੇਰੇ ਐਸਐਸਪੀ ਵੀ ਆਏ, ਹੁਣ ਵੀ ਸਾਰੀ ਫੋਰਸ ਆਈ ਹੈ। ਮਾਨ ਸਾਹਿਬ ਨੇ ਬੜੀਆਂ ਸਖਤ ਹਦਾਇਤਾਂ ਕੀਤੀਆਂ ਕਿ ਤੁਰੰਤ ਕਾਰਵਾਈ ਕਰੋ। ਤੁਹਾਨੂੰ ਪਤਾ ਕਿ ਪਿਛਲੇ ਪੰਜ ਛੇ ਦਿਨ ਪਹਿਲਾਂ ਫਾਜ਼ਿਲਕਾ ਦੇ ਵਿੱਚ ਇੱਕ ਆਰਐਸਐਸ ਦੇ ਨੇਤਾ ਦੇ ਬੇਟੇ ਨਵੀਨ ਅਰੋੜੇ ਦਾ ਕਤਲ ਕਰਤਾ ਸੀ ਗੈਂਗਸਟਰਾਂ ਨੇ। ਉਹ ਬੰਦੇ ਅੱਜ ਜਿਹੜੇ ਆ ਉਹ ਢਹਿ ਢੇਰੀ ਕੀਤੇ, ਜਿਹੜਾ ਬਾਦਲ ਨਾਂ ਦਾ ਬਹੁਤ ਵੱਡਾ ਗੈਂਗਸਟਰ ਸੀਗਾ। ਅਸੀਂ ਕਿਸੇ ਨੂੰ ਛੱਡਾਂਗੇ ਨਹੀਂ, ਭਾਵੇਂ ਜੋ ਮਰਜ਼ੀ ਹੋਵੇ। ਪਰ ਮੈਂ ਆਪਣੇ ਸਾਥੀ ਨੂੰ ਦਲਜੀਤ ਨੂੰ ਕਹਿਣ ਆਇਆ, ਮੈਂ ਆਪਣੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਵੱਲੋਂ, ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਦਲਜੀਤ ਨੂੰ ਇਹ ਵਿਸ਼ਵਾਸ ਦਿਵਾਉਣ ਆਇਆ ਕਿ ਸਾਰੀ ਪਾਰਟੀ ਇਹਨਾਂ ਦੇ ਨਾਲ ਹੈ। ਅਸੀਂ ਕਦੀ ਵੀ ਆਪਣੇ ਕੇ ਵਰਕਰ ਦਾ ਕੋਈ ਨੁਕਸਾਨ ਨਹੀਂ ਹੋਣ ਦੇਵਾਂਗੇ। ਮੈਂ ਤਾਂ ਪਹਿਲਾਂ ਕਿਹਾ ਕਿ ਇਹ ਤਾਂ ਸਾਡੀ ਪਾਰਟੀ ਦੇ ਵਰਕਰ ਨੇ, ਇਹ ਤਾਂ ਸਾਡੀ ਪਾਰਟੀ ਦੇ ਲੀਡਰ ਨੇ, ਪਰ ਪੰਜਾਬ ਦੇ ਕਿਸੇ ਆਮ ਸ਼ਹਿਰੀ ਦਾ ਵੀ ਅਸੀਂ ਨੁਕਸਾਨ ਜਿਹੜਾ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਮਤਲਬ ਜਿਹੜਾ ਫਗਵਾੜੇ ਦੇ ਜਿੰਨੇ ਸਾਡੇ ਪਾਰਟੀ ਦੇ ਆਗੂ ਨੇ, ਹਾਜ਼ਰੀ ਖਲੋਤੇ ਆ, ਸਾਡੇ ਵਿਧਾਨ ਸਭਾ ਹਲਕਾ ਇੰਚਾਰਜ ਨੇ, ਦਲਜੀਤ ਹੋਣੀ ਆ, ਸਾਡੇ ਪ੍ਰਧਾਨ ਸਾਹਿਬ ਆਏ ਆ, ਸਾਰੇ ਆਏ ਆ, ਸਭ ਨੂੰ ਇਹ ਵਿਸ਼ਵਾਸ ਦਿਵਾਉਣ ਆਇਆ ਕਿ ਪੂਰੀ ਪਾਰਟੀ ਤੁਹਾਡੇ ਨਾਲ ਹੈ। ਪੂਰੀ ਪੰਜਾਬ ਦੀ ਪਾਰਟੀ, ਪੰਜਾਬ ਦੀ ਸਰਕਾਰ ਸਰਦਾਰ ਦਲਜੀਤ ਸਿੰਘ ਦੇ ਨਾਲ ਆ, ਇਹਨਾਂ ਦੇ ਪਰਿਵਾਰ ਦੇ ਨਾਲ ਆ, ਇਹਨਾਂ ਦੇ ਬੱਚਿਆਂ ਦੇ ਨਾਲ ਆ। ਘਬਰਾਉਣ ਦੀ ਕੋਈ ਲੋੜ ਨਹੀਂ, ਚਟਾਨ ਦੀ ਤਰ੍ਹਾਂ ਖੜੇ ਆ, ਹਰ ਤਰ੍ਹਾਂ ਦੀ ਲੜਾਈ ਲੜਾਂਗੇ। ਔਰ ਜਿਹੜੇ ਬੰਦਿਆਂ ਨੇ ਮਤਲਬ ਜਿਹੜੀ ਫਾਇਰਿੰਗ ਕੀਤੀ ਹੈ, ਇਹ ਦੋ ਤਿੰਨ ਦਿਨ ਦੇ ਵਿੱਚ ਹੀ ਤੁਹਾਨੂੰ ਇਹਦਾ ਰਿਜ਼ਲਟ ਜਿਹੜਾ ਮਿਲ ਜੂਗਾ ਕਿ ਅਸੀਂ ਕਿੱਦਾਂ ਕੰਮ ਕਰਦੇ ਹਾਂ। ਹਰ ਹਰ ਘਟਨਾ ਦਾ ਰਿਜ਼ਲਟ ਮਿਲ ਰਿਹਾ, ਇਹਦਾ ਵੀ ਤੁਹਾਨੂੰ ਮਿਲ ਜੂਗਾ, ਇਹ ਮੈਂ ਤੁਹਾਨੂੰ ਕਹਿਣ ਆਇਆ ਸੀ।
ਕੀ ਕਾਰਨ ਹੈ ਜੀ ਕਿ ਜਿਹੜੀਆਂ ਲਗਾਤਾਰ ਇਦਾਂ ਦੀਆਂ ਘਟਨਾਵਾਂ ਵੀ ਵੱਧ ਰਹੀਆਂ ਨੇ ਤੇ ਉਸ ਤੋਂ ਬਾਵਜੂਦ ਜਿਹੜੇ ਮੁਕਾਬਲੇ ਹੁੰਦੇ, ਉਸ ਤੋਂ ਬਾਅਦ ਉਹਨਾਂ ਵਿੱਚ ਡਰ ਕਿਉਂ ਨਹੀਂ ਪੈਂਦਾ? ਉਸ ਤੋਂ ਬਾਅਦ ਉਹ ਫਿਰ ਦੁਬਾਰਾ ਕਿਤੇ ਨਾ ਕਿਤੇ ਘਟਨਾ ਵਾਪਰ ਜਾਂਦੀ ਹੈ।
ਨਹੀਂ, ਦੇਖੋ, ਜਿਹੜੀ ਡਰ ਵਾਲੀ ਗੱਲ ਹੈ, ਕਈ ਚੀਜ਼ਾਂ ਇੱਦਾਂ ਵਾਪਰਦੀਆਂ ਨੇ ਕਿ ਜਿਹੜੀਆਂ ਤੁਹਾਨੂੰ ਪਤਾ ਨਹੀਂ ਹੁੰਦਾ। ਜਿੱਥੇ ਜਦੋਂ ਆਨਸਰ ਆ ਜਾਂਦਾ, ਜਦੋਂ ਜਵਾਬ ਮਿਲ ਜਾਂਦਾ ਉਹਨਾਂ ਨੂੰ, ਉੱਥੋਂ ਭੱਜ ਜਾਂਦੇ ਆ, ਜਾਂ ਤਾਂ ਜੇਲ੍ਹਾਂ 'ਚ ਚਲ ਜਾਂਦੇ ਆ ਜਾਂ ਪਰਮਾਤਮਾ ਦੇ ਘਰ ਚਲ ਜਾਂਦੇ ਆ। ਡਰ ਜਿਹੜਾ ਪੰਜਾਬ ਦੇ ਅੰਦਰ ਕਾਨੂੰਨ ਦਾ ਰਾਜ ਜਿਹੜਾ ਉਹੀ ਰਹੂਗਾ। ਅਸੀਂ ਕਿਸੇ ਨੂੰ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਹੈ ਉਹ ਖਰਾਬ ਕਰਨ ਦੀ ਇਜਾਜ਼ਤ ਨਹੀਂ ਦੇਵਾਂਗੇ। ਇਹ ਤੁਸੀਂ ਦੇਖੀ ਜਾਓ ਜਲਦੀ, ਜਿੱਦਾਂ ਅਸੀਂ ਡਰੱਗ ਮਾਫੀਏ ਦੇ ਖਿਲਾਫ ਬਹੁਤ ਵੱਡੀ ਲੜਾਈ ਪਿਛਲੇ ਮਾਰਚ ਮਹੀਨੇ ਤੋਂ ਸ਼ੁਰੂ ਕੀਤੀ ਹੈ ਔਰ ਕਿਹੜੇ ਕਿਹੜੇ ਵੱਡੇ ਡਰੱਗ ਡੀਲਰ ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਕਿ ਜੀ ਅਸੀਂ ਤੇ ਫੰਨੇ ਖਾਂ ਆ, ਸਭ ਫੜ ਫੜ ਜੇਲ੍ਹਾਂ 'ਚ ਦੇ ਦਿੱਤੇ। ਅਜੇ ਵੀ ਉਹ ਜੰਗ ਜਾਰੀ ਹੈ, ਜੇ ਕੁਛ ਰਹਿੰਦੇ ਆ ਉਹਨਾਂ ਨੂੰ ਵੀ ਦਿਆਂਗੇ। ਇਸੇ ਤਰ੍ਹਾਂ ਹੀ ਪੰਜਾਬ ਨੂੰ ਗੈਂਗਸਟਰ ਮੁਕਤ ਕਰਨਾ ਜਿਹੜਾ ਉਹ ਸਾਡੀ ਡਿਊਟੀ ਆ ਔਰ ਅਸੀਂ ਕਰਾਂਗੇ। ਔਰ ਪੰਜਾਬ ਦੇ ਵਿੱਚ ਕਿਸੇ ਵੀ ਸ਼ਹਿਰੀ ਨੂੰ ਡਰਨ ਦੀ ਲੋੜ ਨਹੀਂ, ਅਸੀਂ ਹਰ ਤਰ੍ਹਾਂ ਹਰ ਸ਼ਹਿਰੀ ਦੇ ਨਾਲ ਆ, ਤੁਸੀਂ ਘਬਰਾਇਓ ਨਾ।
ਇਹ ਜਿੱਦਾਂ ਜੀ ਇਹ ਤੁਸੀਂ ਡਰੱਗ ਦੀ ਗੱਲ ਕੀਤੀ ਹੈ, ਉਹ ਡਰੱਗ ਦੇ ਲਈ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਦੇ ਦਲਜੀਤ ਰਾਜੂ ਹੋਣੀ ਕੋਆਰਡੀਨੇਟਰ ਨੇ ਫਗਵਾੜੇ ਦੇ, ਤੇ ਪਿਛਲੀ ਇਸ ਮੁਹਿੰਮ 'ਚ ਇਹਨਾਂ ਨੇ ਵੱਧ ਚੜ੍ਹ ਕੇ ਕੰਮ ਵੀ ਕੀਤਾ, ਕਿ ਇਹ ਨਹੀਂ ਲੱਗ- ਇਹ ਤਾਂ ਨਹੀਂ ਕਿਤੇ ਲੱਗਦਾ ਵੀ ਉਹ ਜਿਹੜੇ ਡਰੱਗ ਪੈਡਲਰ ਨੇ ਉਹਨਾਂ ਵੱਲੋਂ ਹੀ ਇਹ ਕੁਛ ਇਦਾਂ ਦੀ ਹਰਕਤ
ਹਰ ਸ਼ਹਿ ਹਰ ਸ਼ਹਿਰੀ ਇਹੀ ਕਹਿੰਦੇ
ਤੇ ਹੋ ਸਕਦਾ ਇੱਦਾਂ ਦੇ ਆਨਸਰ ਹੋਣ, ਪਰ ਇਹਦਾ ਸਹੀ ਜਵਾਬ ਤੁਹਾਨੂੰ ਮੈਂ ਦੋ ਦਿਨ ਬਾਅਦ ਦੇ ਸਕਦਾ।
ਕਰ?
ਮੈਂ ਪੁਲਿਸ ਅਫਸਰਾਂ ਨਾਲ ਗੱਲ ਕੀਤੀ ਹੈ, ਪੁਲਿਸ ਵਾਲੇ ਨੇੜੇ ਤੇੜੇ ਪਹੁੰਚਣ ਵਾਲੇ ਆ।
ਜੀ।
ਜਦੋਂ ਬੰਦੇ ਫੜੇ ਜਾਣਗੇ ਉਦੋਂ ਤੁਹਾਨੂੰ ਮੈਂ ਸਪਸ਼ਟ ਕਰ ਦੂੰਗਾ ਕਿ ਕੌਣ ਹੈ। ਕਿਉਂਕਿ ਵੇਖੋ, ਜਦੋਂ ਅਸੀਂ ਡਰੱਗ ਦੇ ਖਿਲਾਫ ਬੋਲਦੇ ਹਾਂ, ਪਿੰਡਾਂ ਦੇ ਵਿੱਚ ਅਸੀਂ ਬੋਲਦੇ ਹਾਂ ਆਪਣੇ ਹਲਕਿਆਂ ਦੇ ਵਿੱਚ, ਦਲਜੀਤ ਹੋਣਾ ਨੇ ਤਾਂ ਬਹੁਤ ਕੰਮ ਕੀਤਾ। ਜਿਹੜਾ ਕੋਆਰਡੀਨੇਟਰ ਹੈ ਉੱਤੇ ਬਹੁਤ ਬੋਝ ਹੁੰਦਾ।
ਜੀ।
ਮੇਰੇ ਹਲਕੇ 'ਚ ਵੀ ਜਿਹੜਾ ਮੁੰਡਾ ਕੋਆਰਡੀਨੇਟਰ ਹੈ ਉਹ ਬਹੁਤ ਕੰਮ ਕਰਦਾ, ਸਾਡੇ ਤੋਂ ਦੂਣਾ ਕਰਦਾ, ਇਹ ਵੀ ਦੂਣਾ ਕਰਦੇ, ਹਾਥੀ ਨਾਲੋਂ ਦੂਣਾ ਕਰਦਾ ਹੋਊਗਾ। ਬੰਦਾ ਕਈ ਵਾਰ ਅੱਖਾਂ 'ਚ ਰੜਕਦਾ ਹੁੰਦਾ ਕਿ ਸਾਡੇ ਰਾਹ 'ਚ ਰੋੜਾ ਬਣਦਾ, ਪਰ ਕੋਈ ਗੱਲ ਨਹੀਂ।
ਬਿਲਕੁਲ।
ਦੇਖੋ, ਜਦੋਂ ਆਪਾਂ ਇਹਨਾਂ ਬੈਡ ਐਲੀਮੈਂਟਾਂ ਦੇ ਖਿਲਾਫ ਲੜਨਾ ਤਾਂ ਸਾਨੂੰ ਇਹ ਵੀ ਨਾਲ ਧਿਆਨ ਰੱਖਣਾ ਪਊਗਾ ਕਿ ਅਸੀਂ ਇਹਨਾਂ ਦੇ ਮਤਲਬ ਨਿਸ਼ਾਨੇ ਤੇ ਵੀ ਆ ਸਕਦੇ ਹਾਂ। ਅਸੀਂ ਡਰਦੇ ਨਹੀਂ, ਅਸੀਂ ਸਰ ਡਰਦੇ ਨਹੀਂ।
ਪਾਰਟੀ ਜੇ ਇਹ ਇਹ- ਅੱਜ ਮਤਲਬ ਲੜਦੇ ਲੜਦੇ ਆ ਤੇ ਇਹਨਾਂ ਦੀ ਫਿਰ ਸੁਰੱਖਿਆ ਵੀ ਤਾਂ ਯਕੀਨੀ ਬਣਾਣੀ ਸਰਕਾਰ ਔਰ ਪਾਰਟੀ।
ਬਿਲਕੁਲ ਇਹਨਾਂ ਦੀ ਸੁਰੱਖਿਆ ਯਕੀਨੀ ਹੋਊਗੀ, ਇਹਨਾਂ ਦੇ ਪਰਿਵਾਰ ਦੀ ਸੁਰੱਖਿਆ ਯਕੀਨੀ ਹੋਊਗੀ, ਤੁਸੀਂ ਘਬਰਾਓ।
ਜਿਹੜੇ ਜਿਹੜੇ ਜੇਲ੍ਹ।
ਜਿਹੜੇ ਦੋਸ਼ੀ ਆਏ ਸੀ ਰਾਤ ਨੂੰ, ਉਹ ਹੁਣ।
ਹਾਂਜੀ।